ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਦੋਸਤੋ, ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਛੋਟੇ ਜਿਹੇ ਭਾਅ ਦੇ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਤਾਜੀ ਸੂਈ ਜਰਸੀ, ਇੱਕ ਗੱਭਣ ਜਰਸੀ, ਇੱਕ ਬਹੁਤ ਸੋਹਣੀ ਕੱਟੀ ਮੋਹਰਾ ਨਸਲ ਦੀ, ਲਗਭਗ ਜੈਡ ਬਲੈਕ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਤਿੰਨ ਪਸ਼ੂ ਆ, ਮੁੱਲ ਜਾਇਜ਼ ਜਿਹੇ ਹੀ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ, ਨਾਮ ਤੇ ਐਡਰੈਸ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਇੱਕ ਪਾਸੋਂ ਲੱਗ ਜਾ, ਕਿਹੜੇ ਪਾਸੋਂ ਲੱਗੀ?
ਜਿਹੜੇ ਪਾਸੇ ਮਰਜ਼ੀ ਲੱਗ ਜੇ, ਜਰਸੀ ਤੋਂ ਲੱਗ ਜੇ।
ਜਰਸੀ ਤੋਂ ਹੀ ਲੱਗ ਜਾ। ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਬਈ, ਕੱਲ ਸ਼ਾਮ ਨੂੰ ਸੂਈ ਹੈਗੀ, ਆਪਣੇ ਕੋਲੇ ਤਾਂ ਹੁਣੀ ਆਈ ਆ ਕਰਮ ਵਾਲੀ, ਤੇ ਮਗਰ ਵੱਛੀ ਹੈ ਜੀ।
ਹੂੰ ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਛਲੇ ਸੂਏ ਬਈ ਕਹਿੰਦੇ ਤੇਰਾਂ ਕੁ ਕਿਲੋ ਦੁੱਧ ਦਿੱਤਾ ਹੈਗਾ।
ਹੂੰ
ਬਾਕੀ ਦੁੱਧ ਸੇਵਾ ਦਾ ਬਈ, ਗਾਰੰਟੀ ਕਿਸੇ ਜਾਨਵਰ ਦੀ ਕੋਈ ਨਹੀਂ, ਆਪੋ ਆਪਣੀ ਸਮਝ ਨਾਲ ਲਓ ਜੀ।
ਹੂੰ
ਇੱਥੇ ਆਪਣੇ ਘਰੇ ਭਲਾ ਦੀ ਦਸ ਵਾਰੀ ਤਸੱਲੀ ਕਰ ਲਈ।
ਗਾਰੰਟੀ ਦੇ ਦੇ ਯਾਰ, ਡਰਦਾ ਕਾਹਤੋਂ ਆ?
ਗਾਰੰਟੀ ਬਈ ਹੁਣ ਆਇਆ ਵੀ ਹੁਣੇ ਪਸ਼ੂ ਆਏ, ਆਪਾਂ ਕਿਹੜਾ ਪਿਛਲੇ ਸੂਏ ਚੋਂ ਆਇਆ ਜੀ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਹੂੰ
ਬਾਕੀ ਦੁੱਧ ਪਾ ਦੂਗੀ ਬਾਰਾਂ ਤੇਰਾਂ ਕਿਲੋ ਖੁੱਲ੍ਹਾ ਹੀ, ਪਰ ਹਾਂ ਕੀ ਫਾਇਦਾ ਜੀ।
ਆ ਝੂਠ ਮਾਰਨੋਂ ਤਾਂ ਐਂ ਕਿਹਾ ਚੰਗਾ ਕਿ ਭਾਈ ਆਪਦੀ ਵੇਖ ਕੇ ਲੈ ਲਓ।
ਹਾਂ ਹਾਂ ਮੁੜ ਕੇ ਮਾਰ ਦੇਣਾ।
ਕਈ ਪਰ ਕਈ ਮਾਰ ਦਿੰਦੇ ਆ ਮਾੜੀਆਂ ਗੱਲਾਂ।
ਬਾਕੀ ਆਵਾਂ ਬਈ ਮੁੜ ਕੇ ਅਗਲਾ ਇੱਕ ਫੋਨ ਤੇ ਲਾਂਭਾ ਦੇਵੇ, ਬਾਈ ਨੇ ਦਸ ਕਿਲੋ ਹੀ ਦਿੱਤਾ, ਬਾਈ ਨੇ ਗਿਆਰਾਂ ਹੀ ਦਿੱਤਾ, ਤੂੰ ਬਾਰਾਂ ਤੇਰਾਂ ਕਿਹਾ ਸੀ।
ਹੂੰ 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 ਕੱਢੀਏ ਬਾਹਰ ਨੂੰ।
ਬਾਕੀ ਦੁੱਧ ਤਾਂ ਹੁੰਦਾ ਸੇਵਾ ਦਾ ਜੀ। ਤਾਜੀ ਸੂਈ ਆ, ਮਗਰ ਵੱਛੀ ਹੈ।
ਦੋਸਤੋ, ਦੂਜਾ ਸੂਆ, ਤਾਜੀ ਸੂਈ ਵੈੜ। ਬਾਈ ਨੇ ਬਹੁਤ ਵਧੀਆ ਗੱਲ ਕੀਤੀ ਆ ਸੋਲਾਂ ਆਨੇ ਕਿ ਕੱਲ ਦੀ ਸੂਈ ਹੈ, ਮੈਂ ਹੋਣੀ ਲਿਆਇਆ, ਜਿੰਨਿਆਂ ਤੋਂ ਲਈ ਉਹ ਕਹਿੰਦੇ ਤੇਰਾਂ ਕਿਲੋ ਦੁੱਧ ਚੋਇਆ। ਬਾਕੀ ਅਗਲਾ ਆਪਦੀ ਸਮਝ ਨਾ ਲਵੇ ਕਿ ਕਿੰਨਾ ਦੁੱਧ ਦਿੰਦੀ ਆ। ਜੇਬ ਜੀ ਅਗਲਾ ਸੇਵਾ ਕਰੂ, ਬਾਈ ਕਹਿੰਦਾ ਉਹ ਜਿਹਾ ਕਰਮਾਂ ਵਾਲੀ ਦੁੱਧ ਪਿਆ ਜੂ। ਬਾਈ ਕਹਿੰਦਾ ਮੈਂ ਐਵੇਂ ਝੂਠ ਮਾਰ ਦਿਆਂ, ਵੱਧ ਕਹਿ ਦਿਆਂ, ਉਹਦਾ ਕੀ ਫਾਇਦਾ। ਇਹ ਤਾਂ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਕਿ ਭਰਾ ਬਣ ਕੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨੀ ਕੁ ਚੀਜ਼ ਹੁੰਦੀ ਆ ਓਨੀ ਕੁ ਹੀ ਦੱਸਿਆ ਕਰੋ। ਜੇ ਵੀਹ ਕਿਲੋ ਦੁੱਧ ਵਹਿੜ ਚਵਾ ਸਕਦੀ ਹੈ ਤਾਂ ਵੀਹ ਕਿਲੋ ਦੱਸੋ, ਜੇ ਚਾਲੀ ਕਿਲੋ ਵਾਲੀ ਹੈਗੀ ਹੈ ਤਾਂ ਚਾਲੀ ਕਿਲੋ ਦੱਸੋ, ਤੇ ਜੇ ਦਸ ਕਿਲੋ ਵਾਲੀ ਆ ਜਾਂ ਪੰਜ ਕਿਲੋ ਵਾਲੀ ਆ ਤਾਂ ਦਸ ਕਿਲੋ ਜਾਂ ਪੰਜ ਕਿਲੋ ਹੀ ਦੱਸੋ। ਪੰਜ ਕਿਲੋ ਵਾਲੀ ਦਾ ਪੰਦਰਾਂ ਕਿਲੋ ਨਾ ਕਹੋ। ਹੱਥ ਜੋੜ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ। ਦੁੱਧ ਕੋਈ ਤੇਰਾਂ ਕਿਲੋ ਦਿੱਤਾ ਪਹਿਲਾਂ ਨੇ, ਬਾਰਾਂ ਤੇਰਾਂ ਬਾਈ ਕਹਿੰਦਾ ਇੱਥੇ ਪਿਆ ਜੂ। ਬਾਕੀ ਕਿਲੋ ਦੋ ਕਿਲੋ ਦੁੱਧ ਤਾਂ ਆਪਣੀ ਸੇਵਾ ਦਾ ਹੁੰਦਾ, ਦੋ ਕਿਲੋ ਦਾਣਾ ਵੱਧ ਪਾ ਦਿਆਂਗੇ, ਦੋ ਕਿਲੋ ਦੁੱਧ ਵੱਧ ਪਿਆ ਜੂ। ਸੋਹਣੀ ਜਰਸੀ ਆ ਤੇ ਖਾਸ ਗੱਲ ਆ ਕਿ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਮਗਰ ਇਹਦੇ ਵੱਛੀ ਆ। ਹਰੇਕ ਭੈਣ ਭਰਾ ਨੂੰ ਹੁੰਦਾ ਬਾਈ ਯਾਰ ਘਰੇ ਦੁੱਧ ਪੀਣ ਨੂੰ ਜਰਸੀ ਲੈਣੀ ਆ, ਲੈਣੀ ਤਾਂ ਮੱਝ ਸੀ ਪਰ ਮੱਝ ਦਾ ਰੇਟ ਬਾਹਲਾ, ਮੱਝ ਆਪਾਂ ਲੈ ਨਹੀਂ ਸਕਦੇ।
ਤੇ ਤਾਂ ਕਰਕੇ ਆਪਾਂ ਹੁਣ ਜਰਸੀ ਲੈ ਲੈਨੇ ਆ। ਜੇ ਕੋਈ ਚੰਗੀ ਹੋਈ ਜਰਸੀ ਤਾਂ ਹਿੰਮਤ ਦੱਸੀ ਵੀਰ, ਪਰ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਮਗਰ ਵੱਛੀ ਹੈ, ਤਾਜੀ ਸੂਈ ਸਵਾਈ ਜਰਸੀ ਆ।
ਬੱਚੀ ਬਹੁਤ ਚੰਗੀ ਲਈ ਬਈ, ਚੰਗੇ ਟੀਕੇ
ਹਾਂ, ਬੱਚਾ ਬਹੁਤ ਚੰਗਾ ਮਗਰ, ਆਉਂਦੀ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਬੈਠ ਤਿਆਰ ਹੋ ਜੂ। ਥਣ ਹੱਥ ਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾ ਰਹੇ ਆ ਮਾਰਨਿੰਗ ਦਸ ਕੁ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚੁਆਈ ਸਾਰਾ ਦਿਨ ਪਿਆ। ਜਾਇਜ਼ ਜਿਹਾ ਮੁੱਲ ਸੇਵਕ, ਧੁੰਦ ਪੈਂਦੀ ਆ, ਠੰਡ ਹੈਗੀ ਆ।
ਧੁੰਦ ਵਾਲੇ ਕਰ ਦਗੇ।
ਹਾਂ, ਜਾਇਜ਼ ਜਿਹਾ ਮਾਨਤਾਨ ਹੋ ਜੂ ਤੁਹਾਡੇ।
ਛਿਆਲੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਛਿਆਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰ, ਮਾਨਤਾਨ ਹੋ ਜੂ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ, ਕਿਉਂਕਿ ਮਗਰ ਵੱਛੀ ਹੈ। ਵੱਛਾ ਹੁੰਦਾ ਚਲੋ ਲੈ ਜਾਣਾ ਫੇਰ ਵੀ ਨਾਲ ਪੈਂਦਾ, ਪਰ ਵੱਛੀ ਆ, ਜਿਹੜਾ ਦੁੱਧ ਪਿਆਉਂਗੇ ਦੋ ਢਾਈ ਮਹੀਨੇ ਉਹ ਰਾਸ ਆ ਜੂ, ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਮਗਰ ਵਹਿੜ ਤਿਆਰ ਹੋ ਜੂ। ਦੋ ਨੰਬਰ ਤੇ ਆ ਜਾ ਸੇਵਕਾ।
ਇਹ ਵੀ ਬਈ ਦੂਜਾ ਸੂਆ ਹੀ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ
ਇਹ ਤਿਆਰ ਹੀ ਆ ਬਈ, ਹੋ ਸਕਦਾ ਵੀ ਕੱਲ ਨੂੰ ਸੂਪੇ, ਹੋ ਸਕਦਾ ਵੀ ਆ ਸ਼ਾਮ ਨੂੰ ਸੂਪੇ। ਤਿਆਰ ਹੈ।
ਦੁੱਧ?
ਦੁੱਧ ਇਹ ਪਾ ਦੂਗੀ ਬਈ ਸੋਲਾਂ ਸਤਾਰਾਂ ਕਿਲੋ। ਇਹ ਵੱਡੀ ਆ ਬਈ,
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ ਦੋ ਨੰਬਰ ਬਾਈ ਕਹਿੰਦਾ ਦੁੱਧ ਸੋਲਾਂ ਸਤਾਰਾਂ ਕਿਲੋ ਪਿਆ ਜੂ। ਬਾਕੀ ਜਿਹੜੇ ਭੈਣ ਭਰਾ ਦੇ ਪਸੰਦ ਆਊ ਆਪਦੀ ਨਿਰਖ ਪਰਖ ਨਾਲ ਲੈ ਜਿਓ। ਇਹ ਦੁੱਧ ਬਾਈ ਕਹਿੰਦਾ ਵੱਧ ਪਿਆ ਜੂ। ਕਹਿਣ ਨੂੰ ਤਾਂ ਬਾਈ ਉਹਦਾ ਵੀ ਵੱਧ ਕਹਿਣ ਦਾ, ਪਰ ਇਹਦਾ ਬਾਈ ਨੂੰ ਵੱਧ ਦੱਸਿਆ ਹੋਊ ਅਗਲੇ ਨੇ ਤੇ ਬਾਈ ਨੇ ਵੱਧ ਕਹਿਤਾ। ਸੂਣ ਨੂੰ ਬਾਈ ਕਹਿੰਦਾ ਤਿਆਰ ਹੀ ਮੰਨੋ, ਹੋ ਸਕਦਾ ਅੱਜ ਸੂਪੇ, ਹੋ ਸਕਦਾ ਕੱਲ ਨੂੰ ਸੂਪੇ, ਕਿਉਂਕਿ ਜਾਨਵਰ ਦਾ ਪਤਾ ਨਹੀਂ ਹੁੰਦਾ। ਬਾਈ ਵੀ ਗਾਂਹ ਲਿਆਇਆ, ਜਿੱਥੇ ਪਸ਼ੂ ਇੱਕ ਥਾਂ ਰਹਿੰਦਾ ਉੱਥੇ ਤਾਂ ਪਸ਼ੂ ਦਿਨ ਪੂਰੇ ਲੈ ਜਾਂਦਾ, ਕਈ ਵਾਰ ਦਿਨ ਉੱਪਰ ਵੀ ਲੈ ਜਾਂਦਾ, ਪਰ ਹੁਣ ਬਾਈ ਕਿਸੇ ਤੋਂ ਲੈ ਕੇ ਆਇਆ, ਅੱਗਿਓਂ ਬਾਈ ਕੋਲੋਂ ਗਾਂਹ ਕਿਸੇ ਨੇ ਲੈ ਜਾਣੀ ਆ। ਤੇ ਤੁਸੀਂ ਸੂਣ ਵਾਲੀ ਨਾ ਮੰਨੋ, ਹੋ ਸਕਦਾ ਜਦੋਂ ਨੂੰ ਤੁਸੀਂ ਫੋਨ ਲਾਉਣਾ, ਹੋ ਸਕਦਾ ਬੱਚਾ ਮੂਹਰੇ ਫਿਰਦਾ ਵੇ, ਹੋ ਸਕਦਾ ਤੁਹਾਡੇ ਘਰੇ ਜਾਂਦੀ ਬੱਚਾ ਦੇ ਦੇ।
ਠੰਡੀ ਠੰਡੀ ਬਹੁਤ ਆ।
ਸੀਲ ਸਾਊ ਪੂਰੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ। ਚਾਰੂ ਚੂਰੂ ਬਹੁਤ ਆ, ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣੀ ਜਰਸੀ, ਦੂਜਾ ਸੂਆ, ਇੱਕ ਨੰਬਰ ਦੂਜੇ ਸੂਏ ਸੂਈ ਆ, ਦੋ ਨੰਬਰ ਦੂਜੇ ਸੂਏ ਸੂਣ ਨੂੰ ਤਿਆਰ ਮੰਨੋ ਤੁਸੀਂ। ਹੋ ਸਕਦਾ ਸ਼ਾਮ ਨੂੰ ਸੂਪੇ, ਰਾਤ ਨੂੰ ਸੂਪੇ ਜਾਂ ਕੱਲ ਨੂੰ ਸੂਪੇ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਤਾਂ ਅਗਲਾ ਇੱਕ ਨੰਬਰ ਲੈ ਜੇ, ਮਗਰ ਵੱਛੀ ਆ। ਤੇ ਜੇ ਕਿਸੇ ਭੈਣ ਭਰਾ ਨੂੰ ਹੈਗਾ ਕਿ ਕੋਈ ਚੱਕਰ ਨਹੀਂ, ਭਾਵੇਂ ਸੂਈ ਹੋਵੇ ਭਾਵੇਂ ਸੂਣ ਵਾਲੀ ਹੋਵੇ, ਆਪਾਂ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਜਰਸੀ ਲੈਣੀ ਤਾਂ ਫਿਰ ਅਗਲਾ ਦੋ ਨੰਬਰ ਲੈ ਜੇ। ਜਾਤ ਬਰੀਡ ਫੁੱਲ ਹੀ ਆ, ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ। ਬੂਥੀ ਬਹੁਤ ਸੋਹਣੀ ਹੈ। ਜਾਇਜ਼ ਜਿਹਾ ਮੁੱਲ ਇਹਦਾ ਵੀ ਸੇਵਕਾ।
ਇਹ ਦੇ ਦਾਂਗੇ ਛਪੰਜਾ ਹਜ਼ਾਰ ਦੀ।
ਉਹ ਛਿਆਲੀ ਦੀ ਹੈ, ਛਪੰਜਾ ਦੀ, ਮਾਨਤਾਨ ਹੋ ਜੂ।
ਹਾਂਜੀ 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 ਕਰ ਦਾਂਗੇ।
ਛਿਆਲੀ ਦੀ ਇੱਕ ਨੰਬਰ, ਦੋ ਨੰਬਰ ਛਪੰਜਾ ਹਜ਼ਾਰ ਦੀ, ਮਾਨਤਾਨ ਹੋ ਜੂ। ਕੱਲੇ ਕੱਲੇ ਚੋਂ ਵੀ ਬੇਫਿਕਰ ਹੋ ਕੇ ਆ ਜਾਓ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਤੇ ਜੇ ਕੋਈ ਕੱਟੀ ਲੈਣ ਦਾ ਚਾਹਵਾਨ ਮੋਹਰਾ ਨਸਲ ਦੀ, ਜੈਡ ਬਲੈਕ ਤਿੰਨ ਨੰਬਰ ਤੇ ਖੜੀ ਆ, ਦੱਸੀਏ ਇਹਦੇ ਬਾਰੇ ਵੀ ਸੇਵਕਾ।
ਇਹ ਬਈ ਤੇਰਾਂ ਮਹੀਨਿਆਂ ਦੀ ਕੱਟੀ ਹੈ ਜੀ।
ਠੀਕ ਹੈ।
ਖੀਰੀ ਆ ਮੂੰਹੋਂ ਜੀ।
ਠੀਕ ਹੈ।
ਐਮ ਉਨੱਤੀ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਆ ਬਈ। ਇਹਦੀ ਮਾਂ ਦਾ ਸਾਢੇ ਸੋਲਾਂ ਕਿਲੋ ਦੁੱਧ ਸੀਗਾ ਜੀ।
ਸਹੀ ਹੈ।
ਹਾਂਜੀ ਹਾਂਜੀ, ਇਹ ਮੱਝਾਂ ਉਹ ਚੰਗੀਆਂ ਹੀ ਰੱਖਦੇ ਆ। ਹੁਣ ਉਹ ਕਹਿੰਦੇ ਯਾਰ ਵੀ ਸਾਡੇ ਕੋਲ ਬੰਦਾ ਭੱਜ ਗਿਆ, ਸਾਂਭ ਸੰਭਾਲਾ ਹੈ ਨਹੀਂ।
ਹੂੰ
ਇਹਦੀ ਮਾਂ ਸੀਗੀ ਜਿਹੜੀ, ਉਹ ਉਹਨਾਂ ਨੇ ਰਿਸ਼ਤੇਦਾਰੀ 'ਚ ਭੇਜਤੀ, ਇਹ ਰਹਿ ਗਈ, ਇਹਦਾ ਆਪਣੇ ਨਾਲ ਸੌਦਾ ਹੋ ਗਿਆ।
ਠੀਕ ਹੈ। ਕਿੰਨੇ ਦੀ ਜਾਇਜ਼ ਆ ਮੁੱਲ?
ਇਹ ਦੇ ਦਾਂਗੇ ਬਾਈ ਆਪਾਂ ਇਕੱਤੀ ਹਜ਼ਾਰ ਦੀ। ਪੂਰੀ ਜੈਡ ਬਲੈਕ ਆ ਬਾਈ ਸਾਰੀ।
ਠੀਕ ਹੈ।
ਹਾਂਜੀ, ਕੋਈ ਵਾਲ ਵੀ ਚਿੱਟਾ ਨਹੀਂ ਹੈਗਾ ਜੀ ਇਹਦੇ।
ਤੇਰਾਂ ਮਹੀਨੇ ਦੀ ਉਮਰ ਆ।
ਹਾਂਜੀ ਹਾਂਜੀ,
ਦੋਸਤੋ, ਤੇਰਾਂ ਮਹੀਨੇ ਬਾਈ ਕਹਿੰਦਾ ਇਹਦੀ ਉਮਰ ਹੈ।
ਹਾਈਟ ਹੂਈਟ ਬਹੁਤ ਆ ਬਾਈ।
ਹਾਂ, ਹਾਈਟ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਜੇ ਕੋਈ ਭੈਣ ਭਰਾ ਮੋਹਰਾ ਨਸਲ ਦੀ ਜੈਡ ਬਲੈਕ ਕੱਟੀ ਲੈਣ ਦਾ ਚਾਹਵਾਨ ਆ, ਇਕੱਤੀ ਹਜ਼ਾਰ ਮੁੱਲ ਆ।
ਬਾਕੀ ਝੋਲੀ ਬਹੁਤ ਚੰਗੀ ਆ ਬਈ, ਝੋਲੀ ਦਿਖਾ ਦਿੰਦੇ ਆ ਇੱਕ ਮਿੰਟ।
ਹੂੰ ਝੋਲੀ ਸੋਹਣੀ ਆ। ਬਾਕੀ ਤੁਹਾਨੂੰ ਵਿਖਾ ਵੀ ਦਿੰਨੇ ਆ ਇੱਕ ਵਾਰੀ।
ਗਾਂ ਦੀ ਗਾਂ।
ਥਣ ਸੋਹਣੇ ਆ, ਝੋਲੀ 'ਚ ਬਾਲ ਰਿੰਕਲ ਬਹੁਤ ਪੈਂਦੇ ਆ। ਉਮੀਦ ਕਰ ਸਕਦੇ ਆ ਜਿੱਦਣ ਕੱਟੀ ਤਿਆਰ ਹੋ ਜਾਂਦੀ ਹੈ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਇਕੱਤੀ ਹਜ਼ਾਰ ਦੀ ਦੇ ਦੇਣੀ ਆ। ਜੇ ਕੋਈ ਕੱਟੀ ਲੈਣ ਦਾ ਚਾਹਵਾਨ ਆ ਮੋਹਰਾ ਨਸਲ ਦੀ ਤੇ ਬੇਫਿਕਰ ਹੋ ਕੇ ਬਾਈ ਕਹਿੰਦਾ ਫੋਨ ਲਾ ਲਿਓ। ਲੰਮੀ ਬੂਥੀ ਆ, ਸਿੰਗ ਮੋੜਨਾ ਸਟਾਰਟ ਕਰਤਾ। ਇਹ ਤਿੰਨ ਪਸ਼ੂ ਆ, ਇੱਕ ਮੋਹਰਾ ਨਸਲ ਦੀ ਕੱਟੀ ਜੈਡ ਬਲੈਕ, ਇਕੱਤੀ ਹਜ਼ਾਰ ਮੁੱਲ ਹੈ। ਐਮ ਉਨੱਤੀ ਬੁੱਲ ਦੀ ਬਾਈ ਧੀ ਦੱਸਦਾ, ਸਾਢੇ ਕੁ ਸੋਲਾਂ ਕਿਲੋ ਬਾਈ ਦੱਸਦਾ ਇਹਦੀ ਮਾਂ ਦਾ ਦੁੱਧ। ਬਾਕੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਤੇ ਦੋ ਜਰਸੀ ਵਹਿੜਾਂ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਛੋਟੇ ਛੋਟੇ ਭਾਅ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਬਾਕੀ ਲਾਸਟ ਦੇ ਵਿੱਚ ਰੈਗੂਲਰ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ।